ਅੰਮ੍ਰਿਤਸਰ ਵਿਖੇ ਦਿਨ ਦਿਹਾੜੇ ਹੈਰੀਟੇਜ ਸਟਰੀਟ ਤੇ ਕੁਝ ਨਿਹੰਗ ਸਿੰਘਾਂ ਨੇ ਇੱਕ ਪ੍ਰਵਾਸੀ ਵਿਅਕਤੀ ਤੇ ਹਮਲਾ ਕਰ ਉਸ ਨੂੰ ਜ਼ਖਮੀ ਕਰ ਦਿੱਤਾ। ਜਾਣਕਾਰੀ ਅਨੁਸਾਰ ਜ਼ਖਮੀ ਵਿਅਕਤੀ ਖਾਲੀ ਬੋਤਲਾਂ ਚੁੱਕਣ ਦਾ ਕੰਮ ਕਰਦਾ ਹੈ ਅਤੇ ਉਸ ਕੋਲ ਤੰਬਾਕੂ ਦੇਖ ਕੇ ਨਿਹੰਗ ਸਿੰਘਾਂ ਨੇ ਉਸ ਤੇ ਕਿਰਪਾਨਾਂ ਨਾਲ ਹਮਲਾ ਕਰ ਦਿੱਤਾ, ਜਿਸ ਤੋਂ ਬਾਅਦ ਜ਼ਖਮੀ ਹਾਲਤ ਵਿੱਚ ਉਸ ਨੂੰ ਹਸਪਤਾਲ ਵਿਖੇ ਦਾਖਲ ਕਰਵਾਇਆ ਗਿਆ।
था पानी वाला बोतल होता है ना, वो चुन रहा था। तो मेरे पास तमाकुल था थोड़ा जा, हम खाया नहीं, जेब में रखा। तो वो बोलता है, दिखाना क्या है? हम देखो। तो आगे सोटी मारा, फिर एक बैग कंपनी कंपा निकाल के बस यहाँ मार दिया।
ਕੀ ਮਾਰਿਆ ਤੁਹਾਡੇ?
कंपान।
ਅੱਛਾ, ਕਿਰਪਾਨ ਮਾਰੀ ਹੈ?
ਹਾਂ,
ਕੀ ਕਹਿੰਦਾ ਸੀ ਤੁਹਾਨੂੰ ਆ ਕੇ?
बोलता, तेरा जेब में तमाकुल, हम जब खाया नहीं तब रखा है थोड़ा जा। तो एक बैग है, कंपा निकाल के बस मार दिए यहाँ पर।
ਫਿਲਹਾਲ ਪੁਲਿਸ ਮਾਮਲੇ ਦੀ ਜਾਂਚ ਕਰ ਰਹੀ ਹੈ।
ਜੀ, ਸਾਨੂੰ ਸਲਾਹ ਮਿਲੀ ਸੀ, ਆਪਣਾ ਰਘੁਨਾਥ ਮੰਦਿਰ ਆ ਡਾਕਖਾਨਾ ਚੌਂਕ ਲਾਗੇ, ਉੱਥੇ ਕਿਸੇ ਬੱਚਾ ਕੋਈ ਨਿਹੰਗ ਆ ਨਾਲ ਵੀ ਹੋਈ ਇਹਦੇ ਕਿਰਪਾਨ ਦੀ ਮਾਰਤੀ ਦੇ ਤਮਾਕੂ ਤਮੂਕੂ ਮਿਲਿਆ ਇਹ ਕਹਿੰਦਾ ਵੀ ਮੇਰੀ ਜੇਬ 'ਚ ਤਮਾਕੂ ਨਹੀਂ, ਇਹ ਪਤਾ ਨਹੀਂ ਖਾਧਾ ਕਿ ਨਹੀਂ ਖਾਧਾ, ਉਹ ਤੇ ਮੁਤਾਬਕ ਕਹਿਣ ਦਾ ਮੁਤਾਬਕ।
ਜੀ।
ਬਾਕੀ ਅਸੀਂ ਮਿਹਨਤਾਂ ਦਾ ਇਲਾਜ ਕਰਾ ਰਹੇ, ਜੋ ਕਾਰਵਾਈ ਬਣੇਗੀ ਰਿਜ਼ਲਟ ਦੇ ਹਿਸਾਬ ਨਾਲ ਕਰਦੇ। ਹਾਂਜੀ ਹਾਂਜੀ, ਇੱਕ ਨਿਹੰਗ ਆ ਇਨਵੋਲਵ।
ਨਹੀਂ, ਆਪਣਾ ਕੀ ਮਾਰਿਆ ਕੀ ਹੈ? ਹਾਂਜੀ।
ਕਿਰਪਾਨ।
ਤੇ ਕਿਹੜੇ ਥਾਣੇ ਤੋਂ ਆਏ ਜੀ?
ਥਾਣਾ ਇੰਡੀਆ ਪਟਵਾਲੀ।